ਫਰੈਂਡਸ ਸਪੋਰਟਸ ਕਲੱਬ ਨਡਾਲਾ ਸਵਰਗੀ ਕੌਮਾਂਤਰੀ ਕਬੱਡੀ ਖਿਡਾਰੀ ਪ੍ਰੀਤਮ ਸਿੰਘ ਪ੍ਰੀਤਾ ਦੀ ਯਾਦ ਵਿੱਚ ਸੋਲ੍ਹਵਾਂ ਕਬੱਡੀ ਕੱਪ ਅਮਿੱਟ ਯਾਦਾਂ ਛੱਡਦਾ ਹੋਇਆ ਸੰਪੰਨ ਹੋ ਗਿਆ। ਇਸ ਦੌਰਾਨ ਕਬੱਡੀ ਕੱਪ ਦਾ ਉਦਘਾਟਨ ਉੱਘੇ ਸਮਾਜ ਸੇਵੀ ਬੁੱਲਾ ਯੂਐਸਏ ਤੇ ਟਹਿਣੀ ਯੂਐਸਏ ਵੱਲੋਂ ਕੀਤਾ ਗਿਆ। ਉਪਰੰਤ ਪੰਜਾਬ ਯੂਨਾਈਟਿਡ ਫੈਡਰੇਸ਼ਨ ਦੀਆਂ ਛੇ ਚੋਟੀ ਦੀਆਂ ਟੀਮਾਂ ਦੇ ਫਸਲੇ ਮੁਕਾਬਲੇ ਵੀ ਕਰਵਾਏ ਗਏ, ਜਿਸ ਵਿੱਚ ਰਾਇਲ ਕਿੰਗਜ਼ ਸ਼ੱਕਰਪੁਰ ਨੇ ਪਹਿਲੇ ਸਥਾਨ ਤੇ ਰਹਿ ਕੇ ਪਹਿਲਾ ਢਾਈ ਲੱਖ ਦਾ ਨਗਦ ਇਨਾਮ ਤੇ ਸ਼ਾਨਦਾਰ ਟਰਾਫੀ ਹਾਸਲ ਕੀਤੀ।
ਇਹ ਜੀ ਅਸੀਂ ਹਰ ਸਾਲ ਫਰੈਂਡਸ ਸਪੋਰਟਸ ਵੈਲਫੇਅਰ ਕਲੱਬ ਵੱਲੋਂ ਅਹ, ਬਹੁਤ ਵੱਡਾ ਕਬੱਡੀ ਦਾ ਕੱਪ ਆਰਗੇਨਾਈਜ਼ ਕਰਦੇ ਹਾਂ। ਬਹੁਤ ਵਧੀਆ ਲੈਵਲ ਦੀਆਂ ਟੀਮਾਂ ਜਿਹੜੀਆਂ ਇੱਥੇ ਆਪਦੀ ਖੇਡ ਦਾ ਮੁਜ਼ਾਹਰਾ ਕਰਦੀਆਂ ਨੇ। ਹੁਣ ਪਹਿਲਾ ਮੈਚ ਚੱਲ ਰਿਹਾ, ਬਹੁਤ ਤਕੜਾ ਮੈਚ ਹੋ ਰਿਹਾ ਵਾ ਗੁਰਦਾਸਪੁਰ ਦਾ ਤੇ ਹਰੀ ਸਿੰਘ ਨਲੂਆ ਕਲੱਬ ਦਾ। ਵੱਡੇ ਸਟਾਰ ਜਿਹੜੇ ਨੇ ਇਸ ਤੋਂ ਬਾਅਦ ਆਪਦੀ ਹਾਜ਼ਰੀ ਲਵਾਉਣਗੇ। ਯੂਨਾਈਟ ਪੰਜਾਬ ਯੂਨਾਈਟਿਡ ਫੈਡਰੇਸ਼ਨ ਦੀਆਂ ਛੇ ਟੀਮਾਂ ਜਿਹੜੀਆਂ ਨੇ, ਉਹਨਾਂ ਦੇ ਸੁਪਰਸਟਾਰ ਪਲੇਅਰ ਜਿਹੜੇ ਇੱਥੇ ਖੇਡਣਗੇ। ਔਰ ਇਹ ਸਾਡਾ ਤਾਂ ਮਕਸਦ ਹੁੰਦਾ ਵਾ ਵੀ ਚੰਗੇ ਪਾਸੇ ਨੌਜਵਾਨ ਪੀੜ੍ਹੀ ਨੂੰ ਲਾਇਆ ਜਾਵੇ ਤੇ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਖੇਡਾਂ ਦੇ ਉਪਰਾਲੇ ਕੀਤੇ ਜਾਣ।
ਰਾਣਾ ਸਾਹਿਬ, ਆਮ ਤੌਰ ਤੇ ਦੇਖਦੇ ਕਈ ਨਗਰਾਂ 'ਚ ਮੈਚ ਹੁੰਦੇ ਆ, ਇੱਕ ਦੋ ਟੂਰਨਾਮੈਂਟ ਹੋ ਕੇ ਹਟ ਜਾਂਦੇ ਆ। ਤੁਸੀਂ ਲੰਬੇ ਸਮੇਂ ਤੇ ਲਗਾਤਾਰ ਜਾਰੀ ਰੱਖਿਆ, ਕਿੱਦਾਂ ਇਹ ਸਾਰਾ ਕੁਝ?
ਇਹ ਬਹੁਤ ਅੱਛੀ ਗੱਲ ਕੀਤੀ ਤੁਸੀਂ। ਇਹ ਸਾਰੇ ਜਿਹੜੇ ਟੂਰਨਾਮੈਂਟ ਨਾ ਦੋਸਤਾਂ ਦੇ, ਸੱਜਣਾ ਮਿੱਤਰਾਂ ਦੇ ਤੇ ਐਨ ਆਰ ਆਈ ਵੀਰਾਂ ਦੇ ਕੱਢੇ ਹੋਏ ਦਸਵੰਧ ਦੇ ਪੈਸੇ ਦੇ ਹੁੰਦੇ ਨੇ। ਜਦੋਂ ਤੱਕ ਤੁਸੀਂ ਇਹ ਜਿਹੜਾ ਸਾਰਾ ਪੈਸਾ ਇਕੱਠਾ ਕਰਕੇ ਸਹੀ ਤਰੀਕੇ ਨਾਲ ਸਹੀ ਜਗ੍ਹਾ ਦੇ ਉੱਤੇ ਲਾਈ ਜਾਂਦੇ ਹੋ, ਤਾਂ ਫਿਰ ਤੁ- ਤੁਹਾਡੀ ਜਿਹੜੀ ਕੋਈ ਰੁਕਾਵਟ ਨਹੀਂ ਆਉਂਦੀ। ਇਹ ਪ੍ਰਮਾਤਮਾ ਦੇ ਘਰ ਦੀ ਆਵਾਜ਼ ਹੁੰਦੀ ਹੈ ਵੀ ਇਹ ਤੁਹਾਡਾ ਕੰਟੀਨਿਊ ਕੰਮ ਚੱਲੀ ਜਾਂਦਾ ਹੈ। ਜਦੋਂ ਆਪਾਂ ਕੋਈ ਬੇਈਮਾਨੀ ਕਰਦੇ ਹਾਂ ਤੇ ਕਰਦੇ ਹਾਂ, ਤਾਂ ਫਿਰ ਇਹ ਦੋ ਚਾਰ ਟੂਰਨਾਮੈਂਟਾਂ, ਪੰਜਾਂ ਤੋਂ ਬਾਅਦ ਇਹ ਸਮਾਪਤੀ ਹੋ ਜਾਂਦੀ ਹੈ। ਸਾਡੇ ਟੂਰਨਾਮੈਂਟ ਸੋਲ੍ਹਵੇਂ ਹੋਣ ਦਾ ਕਾਰਨ ਹੀ ਇਹੋ ਆ, ਅਸੀਂ ਬੜੀ ਇਮਾਨਦਾਰੀ ਨਾਲ ਆਪਣੇ ਸੱਜਣਾ ਮਿੱਤਰਾਂ ਨੇ ਕਦੀ ਪੈਸੇ ਭੇਜੇ, ਕਦੀ ਨਹੀਂ ਵੀ ਭੇਜੇ, ਤੇ ਆਪਦੇ ਕੋਲੋਂ ਵੱਡੇ ਬਜਟ ਹਰ ਸਾਲ ਕਈ ਵਾਰੀ ਮੋਟੇ ਪੈਸੇ ਸਾਨੂੰ ਪਾ ਕੇ ਟੂਰਨਾਮੈਂਟ ਕਰਾਉਣੇ ਪੈਂਦੇ ਨੇ। ਸਰ, ਇਸ ਗੱਲ ਦਾ ਨਿਚੋੜ ਇਹੋ ਹੀ ਆ ਵੀ ਯਾਰ, ਜੇ ਉਹਨਾਂ ਦੀ ਕਿਰਤ ਦੀ ਕਮਾਈ ਆ ਤੇ ਸਾਡਾ ਫਰਜ਼ ਬਣਦਾ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਲਾਈਏ, ਫਿਰ ਪ੍ਰਮਾਤਮਾ ਵੀ ਇਹੋ ਜਿਹੀਆਂ ਖੇਡਾਂ ਨੂੰ ਕੰਟੀਨਿਊ ਰੱਖਦਾ।
ਸਾਰੇ ਸੋਲਾਂ ਸਾਲਾਂ 'ਚ ਕੀ ਖੱਟਿਆ ਹੈਗਾ ਤੁਸੀਂ? ਕਿੰਨੇ ਕੁ ਖਿਡਾਰੀ ਨਿਕਲੇ?
ਖੱਟਿਆ ਖੱਟਿਆ ਐਉਂ ਆ ਜੀ, ਇਹਨਾਂ ਨੂੰ ਦੇਖ ਕੇ ਇਹਨਾਂ ਦੀ ਪਲੇਅਰਾਂ ਦੇ ਵਿੱਚ ਸ਼ੌਂਕ ਤੇ ਬਹੁਤ ਪੈਦਾ ਹੁੰਦਾ ਵਾ। ਖਿਡਾਰੀ ਜਿਹੜਾ ਨਿਕਲਣਾ ਬਣਨਾ, ਉਹ ਬਹੁਤ ਮੁਕੱਦਰਾਂ ਦੀ ਗੱਲ ਹੁੰਦੀ ਹੈ ਤੇ ਅਸੀਂ ਕੋਸ਼ਿਸ਼ ਕਰਨਾ ਸਾਡਾ ਫਰਜ਼ ਵਾ। ਸਾਡੇ ਇਲਾਕੇ 'ਚ ਬਹੁਤ ਸੁਧਾਰ ਹੋਇਆ ਇਹਨਾਂ ਗੱਲਾਂ ਦੇ ਨਾਲ। ਸਾਡਾ ਇਲਾਕਾ ਐਨ ਆਰ ਆਈ ਇਲਾਕਾ ਵਾ, ਬਹੁਤ ਲੋਕੀ ਐਪਰੀਸ਼ੀਏਟ ਕਰਦੇ ਆ ਵੀ ਕਬੱਡੀ ਨੂੰ ਪਿਆਰ ਵੀ ਬਹੁਤ ਕਰਦੇ ਆ, ਦਰਸ਼ਕ ਵੀ ਬਹੁਤ ਨੇ, ਖੇਡਣ ਵਾਲੇ ਵੀ ਬਹੁਤ ਨੇ, ਦੇਖਣ ਵਾਲੇ ਵੀ ਬਹੁਤ ਨੇ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਅਸਰ ਹੁੰਦਾ।
ਕਿਹੜੀ ਕਿਹੜੀ ਸਿਆਸੀ ਹਸਤੀਆਂ?
ਰਾਣਾ ਗੁਰਜੀਤ ਸਿੰਘ ਜੀ, ਸਾਬਕਾ ਕੈਬਨਿਟ ਮਿਨਿਸਟਰ, ਕਾਂਗਰਸ ਦੇ ਵੱਡੇ ਲੀਡਰ ਨੇ, ਪਹੁੰਚ ਰਹੇ ਨੇ। ਲਾ- ਲਾਡੀ ਸ਼ੇਰੋਵਾਲੀਆ ਜੀ ਆ ਰਹੇ ਨੇ, ਰਾਣਾ ਇੰਦਰ ਪ੍ਰਤਾਪ ਜੀ ਆ ਰਹੇ ਨੇ, ਹੋਰ ਵੀ ਸਾਡੇ ਸੱਜਣ ਮਿੱਤਰ ਐਮਐਲਏ ਨੇ ਵੱਖ-ਵੱਖ ਪਾਰਟੀਆਂ ਦੇ ਬਣੇ, ਉਹ ਵੀ ਹਾਜ਼ਰੀ ਲਾਉਣਗੇ।